117 ਐਮਐਲਏ ਨੇ, 13 ਐਮਪੀ ਨੇ, 6 ਰਾਜ ਸਭਾ ਨੇ, ਮੁੱਖ ਮੰਤਰੀ ਆ। ਇਹ ਆਓ, ਸ਼ਰਮ ਨਾ ਕਰੋ। ਅਸੀਂ ਵੀ ਮਾਵਾਂ ਦੇ ਪੁੱਤ ਆ, ਸਾਡੀਆਂ ਮਾਵਾਂ ਵੀ ਘਰੇ ਉਡੀਕਦੀਆਂ ਨੇ, ਪਰ ਪੰਜਾਬ ਦੇ ਹੱਕਾਂ ਵਾਸਤੇ ਲੜਾਂਗੇ। ਆ ਪਿੱਛੇ ਗੋਲੀਆਂ ਚੱਲ ਰਹੀਆਂ ਨੇ, ਆ ਸ਼ੀਲਡ ਲਵਾਈ ਹੈ ਕਿ ਗੋਲੀ ਨਾ ਵੱਜੇ। ਆ ਉਹ ਬੰਦਾ ਜਿਹੜਾ ਪਹਿਲਾਂ ਬੈਰੀਕੇਡ, ਉਹ ਪਿੱਛੇ ਦਿਖਾਓ ਮਾੜਾ ਜਿਹਾ, ਆ ਦੇਖ।
ਕਰ ਲਓ, ਕਰ ਲਓ, ਮੀਟਿੰਗਾਂ ਕਰ ਲਓ ਇਹਨੇ।
ਇਹ ਫਿਰ ਨਾ ਕਿਹੋ ਕਿ ਕੱਲ੍ਹ ਨੂੰ ਸਾਨੂੰ ਕਿਹਾ ਨਹੀਂ। ਆ ਜੰਗ ਜਾਣ ਵਾਲੇ ਜਿਗਰੇ ਆਮ ਨਹੀਂ ਹੁੰਦੇ, ਇਹ ਮਰਦ ਨੇ ਮਰਦ ਜਿਹੜੇ ਉਰੇ ਫਿਰਦੇ ਨੇ। ਸਾਡੇ 'ਚ ਵੀ ਜਾਨ ਆ, ਗੋਲੀ ਮਾਰਦੇ ਨੇ ਸਿੱਧੀ ਉਹ। ਉਹ ਦਿਖਾ ਦੇ ਪਿੱਛੇ ਮਾੜਾ ਜਿਹਾ ਬਾਈ ਹੁਣ, ਉਹਦੇ ਡਰੋਨ ਆ ਗਏ ਦੁਬਾਰ ਤੇ।
ਆਪਣੇ ਪੰਜਾਬ ਦੀ ਹੱਦ 'ਚ ਆ ਗਿਆ।
ਉਹਦੇ ਡਰੋਨ ਫੇਰ ਪੰਜਾਬ ਦੀ ਹੱਦ 'ਚ ਆ ਗਿਆ। 117 ਐਮਐਲਏ ਨੇ, 13 ਐਮਪੀ ਨੇ, 6 ਰਾਜ ਸਭਾ ਨੇ, ਮੁੱਖ ਮੰਤਰੀ ਆ। ਇਹ ਆਓ, ਸ਼ਰਮ ਨਾ ਕਰੋ। ਅਸੀਂ ਵੀ ਮਾਵਾਂ ਦੇ ਪੁੱਤ ਆ, ਸਾਡੀਆਂ ਮਾਵਾਂ ਵੀ ਘਰੇ ਉਡੀਕਦੀਆਂ ਨੇ, ਪਰ ਪੰਜਾਬ ਦੇ ਹੱਕਾਂ ਵਾਸਤੇ ਲੜਾਂਗੇ। ਆ ਪਿੱਛੇ ਗੋਲੀਆਂ ਚੱਲ ਰਹੀਆਂ ਨੇ, ਆ ਸ਼ੀਲਡ ਲਵਾਈ ਹੈ ਕਿ ਗੋਲੀ ਨਾ ਵੱਜੇ। ਆ ਉਹ ਬੰਦਾ ਜਿਹੜਾ ਪਹਿਲਾਂ ਬੈਰੀਕੇਡ, ਉਹ ਪਿੱਛੇ ਦਿਖਾਓ ਮਾੜਾ ਜਿਹਾ, ਆ ਦੇਖ।
ਕਰ ਲਓ, ਕਰ ਲਓ, ਮੀਟਿੰਗਾਂ ਕਰ ਲਓ ਇਹਨੇ।
ਇਹ ਫਿਰ ਨਾ ਕਿਹੋ ਕਿ ਕੱਲ੍ਹ ਨੂੰ ਸਾਨੂੰ ਕਿਹਾ ਨਹੀਂ। ਆ ਜੰਗ ਜਾਣ ਵਾਲੇ ਜਿਗਰੇ ਆਮ ਨਹੀਂ ਹੁੰਦੇ, ਇਹ ਮਰਦ ਨੇ ਮਰਦ ਜਿਹੜੇ ਉਰੇ ਫਿਰਦੇ ਨੇ। ਸਾਡੇ 'ਚ ਵੀ ਜਾਨ ਆ, ਗੋਲੀ ਮਾਰਦੇ ਨੇ ਸਿੱਧੀ ਉਹ। ਉਹ ਦਿਖਾ ਦੇ ਪਿੱਛੇ ਮਾੜਾ ਜਿਹਾ ਬਾਈ ਹੁਣ, ਉਹਦੇ ਡਰੋਨ ਆ ਗਏ ਦੁਬਾਰ ਤੇ।
ਆਪਣੇ ਪੰਜਾਬ ਦੀ ਹੱਦ 'ਚ ਆ ਗਿਆ।
ਉਹਦੇ ਡਰੋਨ ਫੇਰ ਪੰਜਾਬ ਦੀ ਹੱਦ 'ਚ ਆ ਗਿਆ।